ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜੋ ਸਮੂਹ ਸਟਾਫ ਆ, ਉਹ ਡਿਊਟੀ ਨਿਭਾ ਰਿਹਾ, ਉਹਨਾਂ ਦੇ ਲਈ ਕੱਲ੍ਹ ਤੋਂ ਹੀ Dress Code ਲਾਗੂ ਕਰ ਦਿੱਤਾ ਗਿਆ। ਨੀਲਾ ਚੋਲਾ ਪਾ ਕੇ ਤੇ ਪੀਲੀ ਦਸਤਾਰ ਸਜਾ ਕੇ ਤੇ ਨਾਲ ਹੀ ਚਿੱਟਾ ਪਜਾਮਾ ਪਾ ਕੇ ਉਹ ਆਪਣੀ ਡਿਊਟੀਆਂ ਕਰਨਗੇ। ਡਰੈਸ ਦੇ ਉੱਪਰ ਆਪਣਾ ਸ਼ਨਾਖਤੀ ਕਾਰਡ ਆ ਜਿਹੜਾ ਉਹ ਪਾ ਕੇ ਰੱਖਣਗੇ, ਤਾਂ ਕਿ ਸੰਗਤਾਂ ਨੂੰ ਦੂਰੋਂ ਪਤਾ ਚੱਲ ਸਕੇ ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਸੇਵਾਦਾਰ ਨੇ। ਜੇ ਅਸੀਂ ਕੋਈ ਉਹਨਾਂ ਤੋਂ ਜਾਣਕਾਰੀ ਲੈਣੀ ਆ, ਉਹ ਜਾਣਕਾਰੀ ਉਹ ਲੈ ਸਕਦੇ ਨੇ। ਜਿਹੜੇ ਪੈਰ ਨੇ ਸਰੋਵਰ 'ਚ ਲਮਕਾ ਕੇ ਨਹੀਂ ਬੈਠਣਾ ਜਾਂ ਤਸਵੀਰ ਨਹੀਂ ਖਿੱਚਣੀ, ਹੁਣ ਉਹਨਾਂ ਨੂੰ ਵੀ ਪਤਾ ਲੱਗ ਜੂ ਵੀ ਜਿਹੜਾ ਇਹ ਕੋਈ ਬੰਦਾ ਸਾਨੂੰ ਟੋਕ ਰਿਹਾ, ਰੋਕ ਰਿਹਾ, ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਮੁਲਾਜ਼ਮ ਆ, ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਸੇਵਾਦਾਰ।
ਮਤਲਬ ਪਛਾਣ ਦਾ। ਸਿੱਖ ਕੌਮ ਦੀ ਸਿਰਮੌਰ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਮੇਤ ਸਮੂਹ ਗੁਰੂ ਘਰਾਂ ਦੇ ਦਰਸ਼ਨਾਂ ਲਈ ਆਉਣ ਵਾਲੀ ਸੰਗਤ ਨੂੰ ਹਰ ਤਰ੍ਹਾਂ ਦੀ ਸਹੂਲਤ ਪ੍ਰਦਾਨ ਕਰਨ ਦੇ ਲਈ ਯਤਨਸ਼ੀਲ ਰਹਿੰਦੀ ਹੈ, ਉੱਥੇ ਹੀ ਨਾਲ ਨਾਲ ਪ੍ਰਬੰਧਾਂ 'ਚ ਸੁਧਾਰ ਲਿਆਉਣ ਦੇ ਲਈ ਵੀ ਲਗਾਤਾਰ ਉਪਰਾਲੇ ਕੀਤੇ ਜਾਂਦੇ ਨੇ। ਤੋਂ ਅਜਿਹਾ ਹੁਣ ਇੱਕ ਉਪਰਾਲਾ ਕੀਤਾ ਗਿਆ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਕੰਮ ਕਰਨ ਵਾਲੇ ਸਮੂਹ ਅਧਿਕਾਰੀਆਂ ਅਤੇ ਕਰਮਚਾਰੀਆਂ ਦੇ ਲਈ ਕੁਝ ਨਵੇਂ ਨਿਯਮ ਜਿਹੜੇ ਆ ਉਹ ਤੈਅ ਕੀਤੇ ਗਏ ਹੈ। Dress Code ਜਿਹੜੇ ਤੈਅ ਕੀਤੇ ਗਏ, ਤਾਂ ਉਸ ਦੇ ਨਾਲ ਨਾਲ I card ਪਾਉਣਾ ਜਿਹੜਾ ਲਾਜ਼ਮੀ ਕੀਤਾ ਗਿਆ, ਤਾਂ ਜੋ ਸਰਾਵਾਂ ਅਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਡਿਊਟੀਆਂ ਨਿਭਾਉਣ ਵਾਲੇ ਸੇਵਾਦਾਰਾਂ ਦੀ ਸੰਗਤ ਨੂੰ ਪਛਾਣ ਹੋ ਸਕੇ, ਕਿਉਂਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਸਮੇਤ ਵੱਖ-ਵੱਖ ਗੁਰੂ ਘਰਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜੇ ਸਮੂਹ ਸਟਾਫ ਦੀ ਗੱਲ ਕੀਤੀ ਜਾਵੇ ਤਾਂ ਕੁੱਲ 22,000 ਤੋਂ ਵੱਧ ਅਧਿਕਾਰੀ ਅਤੇ ਕਰਮਚਾਰੀ ਸ਼੍ਰੋਮਣੀ ਕਮੇਟੀ ਦੇ ਵੱਖ-ਵੱਖ ਪ੍ਰਬੰਧਾਂ ਦੇ ਵਿੱਚ ਤੈਨਾਤ ਨੇ, ਸੇਵਾ ਕਰ ਰਹੇ ਨੇ। ਪਰ ਲਗਾਤਾਰ ਇਹ ਯਤਨ ਕੀਤੇ ਜਾਂਦੇ ਨੇ ਕਿ ਪ੍ਰਬੰਧਾਂ 'ਚ ਜਿਹੜਾ ਉਹ ਸੁਧਾਰ ਲਿਆਂਦਾ ਜਾਵੇ, ਤਾਂ ਜੋ ਸੰਗਤ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਜਿਹੜੀ ਹੈ ਉਹ ਨਾ ਝੱਲਣੀ ਪਵੇ। ਤਾਂ ਹੁਣ ਇਹ ਨਵਾਂ ਨਿਯਮ ਤੈਅ ਕੀਤਾ ਗਿਆ ਹੈ, ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਪਰਿਕਰਮਾ ਅਤੇ ਸਰਾਵਾਂ ਵਿੱਚ ਡਿਊਟੀਆਂ ਨਿਭਾਉਣ ਵਾਲੇ ਜਿਹੜੇ ਸੇਵਾਦਾਰ ਹੈ ਉਹ ਵੱਖ-ਵੱਖ ਅਹੁਦੇ ਅਨੁਸਾਰ ਜਿਹੜਾ ਉਹਨਾਂ ਦੇ ਵੱਖ-ਵੱਖ Dress Code ਤੈਅ ਕੀਤੇ ਗਏ ਨੇ ਅਤੇ ਲਾਜ਼ਮੀ ਕੀਤਾ ਗਿਆ ਕਿ ਡਿਊਟੀ ਤੇ ਤੈਨਾਤ ਹਰ ਸੇਵਾਦਾਰ ਜੋ ਹੈ ਉਹ ਸ਼੍ਰੋਮਣੀ ਕਮੇਟੀ ਵੱਲੋਂ ਦਿੱਤਾ ਗਿਆ I card ਜਿਹੜਾ ਉਹ ਡਿਊਟੀ ਸਮੇਂ ਪਹਿਨ ਕੇ ਰੱਖੂਗਾ। ਤਾਂ ਇਹ I card ਜਿਹੜੇ ਨੇ ਹੁਣ ਹਰ ਸੇਵਾਦਾਰ ਦੇ ਗਲ ਦੇ ਵਿੱਚ, ਹਰ ਅਧਿਕਾਰੀ ਦੇ ਗਲ ਦੇ ਵਿੱਚ ਪਾਏ ਹੋਏ ਨਜ਼ਰ ਆਉਣਗੇ, ਕਿਉਂਕਿ ਨਵਾਂ ਨਿਯਮ ਤੈਅ ਕੀਤਾ ਗਿਆ ਹੈ। ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਸਖਤ ਨਿਰਦੇਸ਼ ਜਾਰੀ ਕੀਤੇ ਗਏ ਨੇ ਕਿ ਇਹਨਾਂ ਆਦੇਸ਼ਾਂ ਦੀ ਪਾਲਣਾ ਜਿਹੜੀ ਹੈ ਉਹ ਹਰ ਅਧਿਕਾਰੀ, ਹਰ ਕਰਮਚਾਰੀ ਸਖਤੀ ਦੇ ਨਾਲ ਕਰੇ। ਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੈਨੇਜਰ ਭਗਵੰਤ ਸਿੰਘ ਹਰੀ ਸਾਡੇ ਨਾਲ ਮੌਜੂਦ ਨੇ। ਮੈਨੇਜਰ ਸਾਹਿਬ, ਕੀ ਨਵਾਂ ਨਿਯਮ ਤੈਅ ਕੀਤਾ ਗਿਆ ਤੇ ਇਸ ਦੀ ਲੋੜ ਕਿਉਂ ਪਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੇਰੇ ਬਹੁਤ ਹੀ ਅਤੀ ਸਤਿਕਾਰਯੋਗ ਭਾਈ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ ਦੇ ਆਦੇਸ਼ਾਂ ਦੇ ਮੁਤਾਬਕ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜੋ ਸਮੂਹ ਸਟਾਫ ਆ ਉਹ ਡਿਊਟੀ ਨਿਭਾ ਰਿਹਾ, ਉਹਨਾਂ ਦੇ ਲਈ ਕੱਲ੍ਹ ਤੋਂ ਹੀ Dress Code ਲਾਗੂ ਕਰ ਦਿੱਤਾ ਗਿਆ। ਬਹੁਤ ਸਾਰੀਆਂ ਸੰਗਤਾਂ ਦੇ ਮਾਨਯੋਗ ਪ੍ਰਧਾਨ ਸਾਹਿਬ ਨੂੰ ਸੁਝਾਅ ਗਏ ਸਨ ਵੀ ਬਹੁਤ ਸਾਰੀਆਂ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾ ਕੇ ਕੋਈ ਜਾਣਕਾਰੀ ਲੈਣੀ ਹੁੰਦੀ ਆ ਤਾਂ ਅਸੀਂ ਉਹ ਜਾਣਕਾਰੀ ਲੈਣ ਵਿੱਚ ਸਾਨੂੰ ਮੁਸ਼ਕਲ ਆਉਂਦੀ ਆ, ਸਾਨੂੰ ਪਤਾ ਨਹੀਂ ਲੱਗ ਰਿਹਾ ਇਹ ਸੇਵਾਦਾਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਜਾਂ ਸ਼ਰਧਾਲੂ ਆ, ਕਿਉਂਕਿ ਸੇਵਾਦਾਰਾਂ ਦੇ ਨਾਲ ਨਾਲ ਹੋਰ ਵੀ ਸੰਗਤ ਕਈ ਵਾਰ ਸੇਵਾ ਕਰਨ ਲੱਗ ਜਾਂਦੀ ਆ। ਸੋ ਸੰਗਤ ਦੀ ਸਹੂਲਤ ਵਾਸਤੇ ਬਹੁਤ ਹੀ ਸਤਿਕਾਰਯੋਗ ਭਾਈ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ ਨੇ ਇਹ ਫੈਸਲਾ ਲਿਆ ਗਿਆ ਵੀ ਸੰਗਤਾਂ ਨੂੰ ਕੋਈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਮੌਕੇ ਕੋਈ ਮੁਸ਼ਕਲ ਪੇਸ਼ ਨਾ ਆਵੇ। ਸੋ ਉਹਨਾਂ ਦੇ ਜਾਣਕਾਰੀ ਦੇਣ ਦੇ ਲਈ ਜਿਹੜਾ ਇਹ Dress Code ਕੱਲ੍ਹ ਤੋਂ ਹੀ ਲਾਗੂ ਕੀਤਾ ਗਿਆ। ਅਸੀਂ ਸਮੂਹ ਮੁਲਾਜ਼ਮਾਂ ਦੀ ਇੱਕ ਮੀਟਿੰਗ ਲੈ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਜਿਹੜੇ ਸਮੂਹ ਸਟਾਫ ਆ ਉਹਨੂੰ ਇਹ ਹਦਾਇਤਾਂ ਜਾਰੀ ਕਰ ਦਿੱਤੀਆਂ ਨੇ ਕਿ ਆਪਣਾ Dress Code ਪਾ ਕੇ ਰੱਖਣਾ। ਜਿਹੜੇ ਪਰਿਕਰਮਾ 'ਚ ਸਾਡੇ ਸਮੂਹ ਸਟਾਫ ਆ, ਸੇਵਾਦਾਰ ਨੇ, ਉਹ ਨੀਲਾ ਚੋਲਾ ਪਾ ਕੇ ਤੇ ਪੀਲੀ ਦਸਤਾਰ ਸਜਾ ਕੇ ਤੇ ਨਾਲ ਹੀ ਚਿੱਟਾ ਪਜਾਮਾ ਪਾ ਕੇ ਉਹ ਆਪਣੀ ਡਿਊਟੀਆਂ ਕਰਨਗੇ। ਇਸ ਡਰੈਸ ਦੇ ਨਾਲ ਉਹ ਉੱਪਰ ਡਰੈਸ ਦੇ ਉੱਪਰ ਆਪਣਾ ਸ਼ਨਾਖਤੀ ਕਾਰਡ ਆ ਜਿਹੜਾ ਉਹ ਪਾ ਕੇ ਰੱਖਣਗੇ ਤਾਂ ਕਿ ਸੰਗਤਾਂ ਨੂੰ ਦੂਰੋਂ ਪਤਾ ਚੱਲ ਸਕੇ ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਸੇਵਾਦਾਰ ਨੇ। ਜੇ ਅਸੀਂ ਕੋਈ ਉਹਨਾਂ ਤੋਂ ਜਾਣਕਾਰੀ ਲੈਣੀ ਆ ਉਹ ਜਾਣਕਾਰੀ ਉਹ ਲੈ ਸਕਦੇ ਨੇ, ਜਿਵੇਂ ਕਿ ਸਰਾਂ ਬਾਰੇ ਪਤਾ ਕਰਨਾ, ਕੋਈ ਲੰਗਰ ਬਾਰੇ ਪਤਾ ਕਰਨਾ, ਕੋਈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਬਾਰੇ ਹੋਰ ਜਾਣਕਾਰੀ ਲੈਣੀ ਆ ਤਾਂ ਸਾਡੇ ਜਿਹੜੇ ਇਹ ਸੇਵਾਦਾਰ ਨੇ, ਇਹ ਮੁਲਾਜ਼ਮ ਨੇ, ਇਹ ਸਾਡੇ ਸੇਵਾਦਾਰ 24 ਘੰਟੇ ਇਹ ਤਤਪਰ ਰਹਿਣਗੇ ਜੀ।
ਮੈਨੇਜਰ ਸਾਹਿਬ, ਇਹ ਤਾਂ ਸੇਵਾਦਾਰਾਂ ਦੀ ਗੱਲ ਹੋ ਗਈ ਕਿ ਸੇਵਾਦਾਰ ਨੀਲਾ ਚੋਲਾ ਪਾਉਣਗੇ ਤੇ ਜਿਹੜੀ ਕੇਸਰੀ ਦਸਤਾਰ ਸਜਾਣਗੇ, ਬਾਕੀ ਅਧਿਕਾਰੀਆਂ ਲਈ ਕੀ Dress Code ਹੈ?
ਬਾਕੀ ਅਧਿਕਾਰੀਆਂ ਦਾ ਜਿਹੜੇ ਜਿਵੇਂ ਦਫ਼ਤਰੀ ਸਟਾਫ ਆ ਉਹਦੇ ਕਲਰਕ ਤੋਂ ਉੱਪਰਲੇ ਜਿਹੜੇ ਹੈਗੇ ਨੇ, ਕਲਰਕ ਆ, ਸੁਪਰਵਾਈਜ਼ਰ ਆ, ਇੰਚਾਰਜ ਨੇ, ਉਹਨਾਂ ਲਈ ਵੱਖਰਾ ਆ ਤੇ ਜਿਹੜੇ ਸਾਡੇ ਸੇਵਾਦਾਰ ਹੈਲਪਰ ਨੇ ਉਹਨਾਂ ਲਈ ਕੁੜਤੇ ਪਜਾਮੇ ਲਾਜ਼ਮੀ ਨੇ, ਕੁੜਤੇ ਪਜਾਮੇ ਲਾਜ਼ਮੀ ਨੇ ਤੇ ਉੱਪਰ ਦੀ ਆਪਣਾ ਸ਼ਨਾਖਤੀ ਕਾਰਡ ਪਾਉਣਾ ਜ਼ਰੂਰੀ ਆ। ਇੱਕ ਮੈਂ ਤੁਹਾਨੂੰ ਹੋਰ ਵੀ ਦੱਸਣਾ ਚਾਹੁੰਦਾ, ਜਿਹੜੀ ਬਹੁਤ ਸਾਰੀ ਸੰਗਤ, ਜਿਹੜੀ ਸੰਗਤ ਦੀ ਵੱਧ ਆਮਦ ਆ ਉਹ ਘੰਟਾ ਘਰ ਵਾਲੀ ਸਾਈਡ ਤੋਂ ਦਰਸ਼ਨੀ ਡਿਊਟੀ ਕਰਨੀ, ਜਿਹੜੀ ਘੰਟਾ ਘਰ ਵਾਲੀ ਡਿਊਟੀ ਆ ਉੱਧਰੋਂ ਸੰਗਤ ਬਹੁਤ ਜ਼ਿਆਦਾ ਆਉਂਦੀ ਆ। ਮਾਨਯੋਗ ਪ੍ਰਧਾਨ ਸਾਹਿਬ ਜੀ ਦੇ ਆਦੇਸ਼ਾਂ ਮੁਤਾਬਕ ਉੱਥੇ ਸਾਡੇ ਹਰ ਟਾਈਮ 3 ਗਾਈਡ ਡਿਊਟੀ 'ਤੇ ਤਾਇਨਾਤ ਨੇ। ਜਿਹੜੀ ਸੰਗਤ ਪੰਜਾਬ ਤੋਂ ਬਾਹਰ ਦੀ ਆਉਂਦੀ ਆ ਉਹਨੂੰ ਜ਼ਿਆਦਾਤਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਮਰਿਆਦਾ ਬਾਰੇ ਜਾਣਕਾਰੀ ਨਹੀਂ, ਤਾਂ ਪਹਿਲਾਂ ਸਾਡੇ ਉਹ ਗਾਈਡ ਉਹ ਸੰਗਤ ਨੂੰ ਗਾਈਡ ਕਰਨਗੇ, ਫਿਰ ਉਹ ਉਪਰੰਤ ਉਹ ਗਾਈਡੈਂਸ ਲੈ ਕੇ ਸੱਚਖੰਡ ਹਰਿਮੰਦਰ ਸਾਹਿਬ ਦੀਆਂ ਪਰਿਕਰਮਾ ਜਾ ਕੇ ਉਹ ਮਰਿਆਦਾ ਮੁਤਾਬਕ ਉਹ ਆਪਣੇ ਦਰਸ਼ਨ ਮੇਲੇ ਕਰ ਸਕਦੀਆਂ ਹਨ ਜੀ। ਜਿਨ੍ਹਾਂ ਦੇ ਅਜੇ ਸ਼ਨਾਖਤੀ ਕਾਰਡ ਨਹੀਂ ਬਣੇ ਤਾਂ ਉਹ 1-2 ਦਿਨਾਂ ਦੇ ਵਿੱਚ ਵਿੱਚ ਉਹ ਆਪਣੇ ਸ਼ਨਾਖਤੀ ਕਾਰਡ ਬਣਾ ਕੇ ਹਰ ਸਮੇਂ ਉਹ ਆਪਣਾ ਜਿਹੜਾ ਡਿਊਟੀ ਦੌਰਾਨ ਹਰ ਮੁਲਾਜ਼ਮ ਨੂੰ ਇਹ ਸ਼ਨਾਖਤੀ ਕਾਰਡ ਪਹਿਨਣਾ ਜ਼ਰੂਰੀ ਹੋ ਗਿਆ ਜੀ।
ਸਾਹਿਬ, ਜੇ ਕੋਈ ਮੁਲਾਜ਼ਮ, ਕੋਈ ਕਰਮਚਾਰੀ, ਅਧਿਕਾਰੀ ਇਸ ਨਿਯਮ ਦੇ ਅਨੁਸਾਰ ਜਿਹੜਾ ਪਾਲਣਾ ਨਹੀਂ ਕਰਦਾ ਤਾਂ ਕੀ ਕਾਰਵਾਈ ਕੀਤੀ ਜਾਣੀ ਹੈ?
ਮਾਨਯੋਗ ਪ੍ਰਧਾਨ ਸਾਹਿਬ ਜੀ ਨੇ ਆਦੇਸ਼ਾਂ ਮੁਤਾਬਕ ਕਿਹਾ, ਜਿਹੜਾ ਵੀ ਕੋਈ ਇਸ Dress Code ਦੀ ਜਾਂ ਜਿਵੇਂ ਆਪਾਂ ਸ਼ਨਾਖਤੀ ਕਾਰਡ ਡਿਊਟੀ ਦੌਰਾਨ ਨਹੀਂ ਪਾਉਂਦਾ ਤਾਂ ਉਹਦੇ ਖਿਲਾਫ ਜਿਹੜੀ ਇਹ ਵਿਭਾਗੀ ਕਾਰਵਾਈ ਕੀਤੀ ਜਾਊਗੀ ਜੀ।
ਅਖੀਰਲਾ ਸਵਾਲ, ਕੀ ਲੱਗਦਾ ਕਿ ਇਹ Dress Code ਲਾਗੂ ਹੋਣ ਤੋਂ ਬਾਅਦ ਜਾਂ ਸ਼ਨਾਖਤੀ ਕਾਰਡ ਲਾਜ਼ਮੀ ਕੀਤੇ ਜਾਣ ਤੋਂ ਬਾਅਦ ਡਿਸਪਲਿਨ ਪੱਖੋਂ ਕਿੰਨਾ ਕੁ ਸੁਧਾਰ ਆਊ ਤੇ ਸੰਗਤ ਨੂੰ ਕਿੰਨੀ ਕੁ ਜਿਹੜੀ ਵਧੀਆ ਸਹੂਲਤ ਮਿਲੂਗੀ?
ਦੇਖੋ ਜੀ, ਇਹ ਡਿਸਪਲਿਨ ਪੱਖੋਂ ਤਾਂ ਇੱਕ ਬਹੁਤ ਵੱਧ ਸਹਾਈ ਹੋਣਾ। ਬਾਕੀ ਜਿਹੜੀ ਸੰਗਤਾਂ ਦੇ ਲਈ ਮੈਂ ਦੇਖ ਵੀ ਰਿਹਾ, ਕੱਲ੍ਹ ਤੋਂ ਹੀ ਦੇਖ ਰਿਹਾ ਮੈਂ, ਸੰਗਤ ਜਿੱਥੇ ਸਾਡਾ ਨੀਲਾ ਚੋਲਾ ਪਾਇਆ ਕੇ ਉੱਤੇ ਸ਼ਨਾਖਤੀ ਕਾਰਡ ਪਾ ਕੇ ਖੜ੍ਹੇ ਨੇ ਸੇਵਾਦਾਰ, ਸੰਗਤ ਵਾਰ-ਵਾਰ ਜਾ ਕੇ ਉਹਨਾਂ ਤੋਂ ਜਾਣਕਾਰੀ ਲੈ ਰਹੀ ਆ ਵੀ ਲੰਗਰ ਕਿੱਧਰ ਆ, ਸਰਾਂ ਕਿੱਧਰ ਆ, ਸਵੇਰੇ ਜਿਹੜੇ ਅੰਮ੍ਰਿਤ ਵੇਲੇ ਪ੍ਰਕਾਸ਼ ਕਿੰਨੇ ਵਜੇ ਹੁੰਦਾ, ਸ਼ਾਮ ਨੂੰ ਪਾਲਕੀ ਸਾਹਿਬ ਕਿੰਨੇ ਵਜੇ ਜਾਂਦੇ ਨੇ ਅਤੇ ਸਵੇਰੇ ਕਿੰਨੇ ਵਜੇ ਪਾਲਕੀ ਸਾਹਿਬ ਕੋਠਾ ਸਾਹਿਬ ਤੋਂ ਸ਼ੁਰੂ ਨੇ। ਵਾਰ-ਵਾਰ ਸੰਗਤ ਆ ਕੇ ਸਾਡੇ ਮੁਲਾਜ਼ਮਾਂ ਤੋਂ ਹੀ ਜਾਣਕਾਰੀ ਲੈਂਦੀ ਆ। ਮੈਂ ਸਮਝ ਰਿਹਾ ਵੀ ਇਹ ਸੰਗਤਾਂ ਲਈ ਇੱਕ ਬਹੁਤ ਵੱਡੀ ਸਹੂਲਤ ਆ। ਬਾਕੀ ਸਾਡਾ ਸਟਾਫ ਵੀ, ਕਿਉਂਕਿ ਸੰਗਤ ਦੀ ਨਿਗਾਹ ਰਹਿੰਦੀ ਆ ਸਟਾਫ 'ਤੇ, ਉਹ ਵੀ ਆਪਣੇ ਸਹੀ ਤਰੀਕੇ ਨਾਲ ਇਹ ਡਿਊਟੀ ਕਰਨਗੇ ਜੀ।
ਇੱਕ ਮੈਨੂੰ ਲੱਗਦਾ ਇੱਕ ਹੋਰ ਸਹੂਲਤ ਮਿਲੂਗੀ ਜਾਂ ਇੱਕ ਹੋਰ ਜਿਹੜੀ ਤਸਵੀਰ ਸਾਫ਼ ਹੋਊਗੀ। ਕਈ ਵਾਰੀ ਕੁਝ ਸ਼ਰਧਾਲੂਆਂ ਨੂੰ ਇਹ ਲੱਗਦਾ ਸੀ ਕਿ ਕਿਸੇ ਤੋਂ ਕੁਝ ਪੁੱਛਿਆ ਜਾਂ ਜੇ ਇੱਕ ਸ਼ਰਧਾਲੂ ਜਾਣੇ ਅਣਜਾਣੇ 'ਚ ਕੋਈ ਗਲਤੀ ਕਰਦਾ ਸੀ, ਕਈ ਵਾਰੀ ਕੁਝ ਸ਼ਰਧਾਲੂ ਸਰੋਵਰ 'ਚ ਵੀ ਇੰਝ ਬੈਠ ਜਾਂਦੇ ਜਿਵੇਂ ਕਿਸੇ ਲੇਕ 'ਤੇ ਬੈਠੇ ਹੈ, ਤਾਂ ਜਿਹੜਾ ਸੇਵਾਦਾਰ ਉਹਨਾਂ ਨੂੰ ਆ ਕੇ ਟੋਕਦਾ ਸੀ ਤੇ ਉਹ ਕਈ ਵਾਰੀ ਉਹਦੀ ਬੋਲਬਾਣੀ 'ਤੇ ਵੀ ਇਤਰਾਜ਼ ਕਰਦੇ ਸੀ। ਲੱਗਦਾ ਕਿ ਹੁਣ ਜਦੋਂ I card ਗਲੇ 'ਚ ਪਾਇਆ ਹੋਊਗਾ ਤੇ ਜਿਹੜਾ ਉਹ ਬੋਲਬਾਣੀ ਜਿਹੜੀ ਹੈ ਉਹ ਵੀ ਸਹੀ ਰਹੂਗੀ, ਕੋਈ ਵੀ ਜਿਹੜਾ ਸ਼ਬਦਾਵਲੀ ਹੈ ਉਹ ਸ਼ਬਦਾਂ ਦੀ ਮਰਿਆਦਾ ਦੀ ਉਲੰਘਣਾ ਨਹੀਂ ਕਰੂਗਾ।
ਬਿਲਕੁਲ ਜੀ, ਤੁਸੀਂ ਨੇ ਜਿਹੜਾ ਸਵਾਲ ਕੀਤਾ ਬੜੀ ਸਹੀ ਕੀਤਾ। ਸਾਡਾ ਜਿਹੜਾ ਸਟਾਫ ਆ ਉਹਨਾਂ ਨੂੰ ਕੱਲ੍ਹ ਵੀ ਹਦਾਇਤਾਂ ਕੀਤੀਆਂ ਨੇ ਵੀ ਵੈਸੇ ਤਾਂ ਉਹ ਪਹਿਲਾਂ ਵੀ ਲਗਭਗ ਠੀਕ ਬੋਲਦੇ ਨੇ, ਬੜੇ ਸਲੀਕੇ ਨਾਲ ਸੰਗਤ ਨੂੰ ਅਸੀਂ ਨੇ ਪੇਸ਼ ਆਉਣਾ, ਸੰਗਤ ਨੂੰ ਵੀ ਇਹ ਪਤਾ ਲੱਗੇ ਵੀ ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਸੇਵਾਦਾਰ ਆ, ਉਹ ਨਾ ਇਹ ਨਾ ਸਮਝੇ ਵੀ ਆਮ ਬੰਦਾ ਸਾਨੂੰ ਕਹਿ ਰਿਹਾ ਵੀ ਸਿਰ ਢੱਕੋ ਜੀ, ਜਿਹੜੇ ਪੈਰ ਨੇ ਸਰੋਵਰ 'ਚ ਲਮਕਾ ਕੇ ਨਹੀਂ ਬੈਠਣਾ ਜਾਂ ਤਸਵੀਰ ਨਹੀਂ ਖਿੱਚਣੀ। ਹੁਣ ਉਹਨਾਂ ਨੂੰ ਵੀ ਪਤਾ ਲੱਗ ਜੂ ਵੀ ਜਿਹੜਾ ਇਹ ਕੋਈ ਬੰਦਾ ਸਾਨੂੰ ਟੋਕ ਰਿਹਾ, ਰੋਕ ਰਿਹਾ, ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਮੁਲਾਜ਼ਮ ਆ, ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਸੇਵਾਦਾਰ।
ਮਤਲਬ ਪਛਾਣ ਦਾ ਹੁਣ ਕੋਈ ਭੁਲੇਖਾ ਨਹੀਂ ਰਹੂਗਾ।
ਬਿਲਕੁਲ ਜੀ, ਉਹਨਾਂ ਦੇ ਮਨ 'ਚ ਕੋਈ ਭੁਲੇਖਾ ਨਹੀਂ ਰਹਿਣਾ, ਨਾ ਹੀ ਮਤਲਬ ਕਿ ਕਿਸੇ ਹੋਰ ਦੇ ਭੁਲੇਖਾ ਰਹਿਣਾ। ਸਾਡਾ ਮੁਲਾਜ਼ਮ ਵੀ ਜੇ ਕੋਈ ਗਲਤੀ ਕਰੂਗਾ ਤਾਂ ਤੁਰੰਤ ਸੰਗਤ ਸਾਨੂੰ ਆ ਕੇ ਉਹ ਦੱਸ ਸਕਦੇ ਆ ਵੀ ਫਲਾਣਾ ਤੁਹਾਡਾ ਸੇਵਾਦਾਰ ਜਿਹਦਾ ਆਹ ਨਾਮ ਸੀਗਾ, ਇਸ ਜਗ੍ਹਾ 'ਤੇ ਉਹ ਡਿਊਟੀ ਕਰਦਾ, ਸਾਡੇ ਨਾਲ ਆਹ ਕੁਤਾਹੀ ਕੀਤੀ ਆ, ਤਾਂ ਉਹਦੇ ਖਿਲਾਫ ਜਿਹੜੀ ਵਿਭਾਗੀ ਕਾਰਵਾਈ ਕੀਤੀ ਜਾਊਗੀ ਜੀ।
ਨਾਮ ਮੇਰਾ ਕਮਲਜੀਤ ਸਿੰਘ ਹੈ ਜੀ। ਅਸੀਂ ਆਏ ਪਿੰਡ ਮੈਸਮਪੁਰ ਫਿਲੌਰ ਦੇ ਕੋਲ ਆ ਜੀ।
ਕੀ ਕਹਿਣਾ ਚਾਹੋਗੇ, ਇੱਕ ਪ੍ਰਬੰਧਕ ਸੁਧਾਰ ਦੇ ਮੱਦੇਨਜ਼ਰ ਇੱਕ Dress Code ਲਾਗੂ ਕੀਤਾ ਗਿਆ ਸੇਵਾਦਾਰਾਂ ਸੰਬੰਧੀ, ਹਰ ਅਧਿਕਾਰੀ, ਹਰ ਸੇਵਾਦਾਰ ਲਈ I card ਪਾਉਣਾ ਲਾਜ਼ਮੀ ਹੈ ਤੇ ਉਹਨਾਂ ਦੇ ਅਹੁਦੇ ਅਨੁਸਾਰ ਜਿਹੜਾ Dress Code ਲਾਜ਼ਮੀ ਕਰ ਦਿੱਤਾ ਗਿਆ ਹੈ ਸੰਗਤ ਦੀ ਸਹੂਲਤ ਦੇ ਲਈ।
ਬਹੁਤ ਵਧੀਆ ਉਪਰਾਲਾ ਹੈ ਜੀ, ਕਰਨਾ ਚਾਹੀਦਾ ਸੀ, ਕਿਉਂਕਿ ਜੇ ਮਤਲਬ ਹੁਣ ਜਿੱਦਾਂ ਸੰਗਤ ਜਿਹੜੀ ਨਵੀਂ ਦੂਰੋਂ ਪਾਰੋਂ ਆਉਂਦੀ ਆ, ਉਹਨਾਂ ਨੂੰ ਨਹੀਂ ਪਤਾ ਲੱਗਦਾ ਅਸੀਂ ਕਿਸੇ ਥਾਂ ਤੇ ਕਿਹਨੂੰ ਕਿ ਜਾ ਕੇ ਕੀ ਪੁੱਛੀਏ। ਸੋ ਉਹਨਾਂ ਨੂੰ ਪਤਾ ਲੱਗ ਜਾਇਆ ਕਰੂਗਾ ਕਿ ਇਹ ਸੇਵਾਦਾਰ ਨੇ, ਅਸੀਂ ਜਿਹੜੀ ਵੀ ਨੌਲੇਜ ਲੈਣੀ ਆ ਸੋ ਸਾਨੂੰ ਉਹਨਾਂ ਦੇ ਕੋਲ ਜਾਣਾ ਚਾਹੀਦਾ ਆ। ਸੋ ਇਹ ਮੈਨੂੰ ਲੱਗਦਾ ਕਿ ਬਹੁਤ ਵਧੀਆ ਉਪਰਾਲਾ ਹੈ ਜੀ, ਇਹ ਹੋਣਾ ਚਾਹੀਦਾ ਸੀਗਾ ਪਹਿਲਾਂ ਹੀ, ਕਿਉਂਕਿ ਕਈ ਵਾਰੀ ਬਹੁਤ ਜ਼ਿਆਦਾ ਭੁਲੇਖੇ ਪੈ ਜਾਂਦੇ ਬੰਦੇ ਨੂੰ ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਚੀਜ਼ ਹੁੰਦੀ ਆ, ਸਾਨੂੰ ਨਹੀਂ ਸੀ ਪਤਾ ਹੁੰਦਾ ਕਿ ਕਿਹੜੀ ਜਗ੍ਹਾ ਤੇ ਜਾਣਾ ਜਾਂ ਕਿਹਨੂੰ ਪੁੱਛਣਾ ਹੈ, right? So that's really good ਉਪਰਾਲਾ ਜਿੱਦਾਂ ਉਹਨਾਂ ਨੇ ਕੀਤਾ ਹੁਣ।
ਉਪਰਾਲਾ ਕੀਤਾ, ਸਭ ਤੋਂ ਵਧੀਆ ਉਪਰਾਲਾ। ਹਰੇਕ ਜੀ ਇਹ ਇਨਸਾਨ ਨੂੰ ਪਤਾ ਲੱਗੂਗਾ ਕਿ ਮੈਂ ਇਹਦੇ ਕੋਲ ਪੁੱਛ ਕੇ ਆਪਣੀ ਸਿਹਤ ਨੂੰ ਜਾ ਸਕਦਾ।
ਕੋਈ ਰਾਈਟ ਪਰਸਨ ਇਹ, ਮੈਂ ਇਹਦੇ ਤੋਂ ਪੁੱਛਣਾ ਵਾ, ਮੈਨੂੰ ਸਹੀ ਜਾਣਕਾਰੀ ਮਿਲੂਗੀ।
ਹਾਂ, ਸਹੀ ਜਾਣਕਾਰੀ ਮਿਲੂਗੀ, ਮੈਂ ਉਹਨੂੰ ਹੈਲੋ ਕਰੂੰਗਾ ਤਾਂ ਮੈਨੂੰ ਸਭ ਕੁਝ ਪਤਾ ਲੱਗ ਸਕਦਾ।
ਜਿੱਦਾਂ ਅੱਜ ਅਸੀਂ ਆਏ ਹਾਂ ਪਹਿਲੀ ਵਾਰ, ਸਾਨੂੰ ਵੀ ਨਹੀਂ ਸੀ ਪਤਾ ਲੱਗਦਾ ਵੀ ਅਸੀਂ ਕਿੱਧਰੋਂ ਜਾਣਾ ਆ, ਕਿੱਦਾਂ ਅਸੀਂ ਐਂਟਰ ਹੋਣਾ ਆ। ਅਤੇ ਇਹ ਬਹੁਤ ਵਧੀਆ ਉਪਰਾਲਾ ਆ ਸਾਰੀਆਂ ਚੀਜ਼ਾਂ ਵਾਸਤੇ, ਜਿੱਦਾਂ ਪੁੱਛਣ ਲਈ ਕੁਛ ਵੀ ਤੁਹਾਨੂੰ ਨੌਲੇਜ ਚਾਹੀਦੀ, ਤੁਸੀਂ ਲੈ ਸਕਦੇ ਇਹਨਾਂ ਸੇਵਾਦਾਰਾਂ ਤੋਂ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਸਮੂਹ ਸੇਵਾਦਾਰਾਂ ਅਧਿਕਾਰੀਆਂ ਦੇ ਲਈ Dress Code ਲਾਜ਼ਮੀ ਕਰ ਦਿੱਤਾ ਗਿਆ ਹੈ ਔਰ I card ਜਿਹੜੇ ਸ਼ਨਾਖਤੀ ਕਾਰਡ ਪਾਉਣੇ ਵੀ ਲਾਜ਼ਮੀ ਕਰ ਦਿੱਤੇ ਗਏ ਨੇ। ਔਰ ਇਹ ਜੋ ਆਦੇਸ਼ ਜਾਰੀ ਕੀਤੇ ਗਏ ਨੇ, ਜੋ ਇਹ ਨਵਾਂ ਨਿਯਮ ਤੈਅ ਕੀਤਾ ਗਿਆ ਹੈ, ਇਹ ਸੰਗਤ ਦੇ ਲਈ ਇੱਕ ਚੰਗੀ ਸਹੂਲਤ ਹੈ। ਉਹ ਸ਼ਰਧਾਲੂ ਖਾਸ ਕਰਕੇ ਜੋ ਦੇਸ਼ ਵਿਦੇਸ਼ਾਂ ਤੋਂ ਪਹਿਲੀ ਵਾਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਆਉਂਦੇ ਨੇ, ਜਿਨ੍ਹਾਂ ਨੂੰ ਇੱਥੋਂ ਦੀ ਮਰਿਆਦਾ ਬਾਰੇ ਜਾਂ ਇੱਥੋਂ ਅਲੱਗ-ਅਲੱਗ ਥਾਵਾਂ ਬਾਰੇ ਜਾਣਕਾਰੀ ਨਹੀਂ ਹੈ, ਜਾਂ ਕਿਸੇ ਸ਼ਰਧਾਲੂ ਨੇ ਮੰਨ ਲਓ ਪਹੁੰਚ ਕੇ ਜੋੜਾ ਘਰ ਸੰਬੰਧੀ ਸਵਾਲ ਕਰਨਾ ਹੈ, ਗਠੜੀ ਘਰ, ਸਰਾਵਾਂ ਸੰਬੰਧੀ ਜਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਮਰਿਆਦਾ ਬਾਰੇ ਜਾਣਕਾਰੀ ਲੈਣੀ ਜਾਂ ਪ੍ਰਕਾਸ਼ ਜਾਂ ਸੁਖਾਸਨ ਸੰਬੰਧੀ ਜੋ ਹੈ ਉਹ ਸਮਾਂ ਪੁੱਛਣਾ ਹੈ, ਤਾਂ ਉਹਨਾਂ ਨੂੰ ਹੁਣ ਇਹ ਪਤਾ ਹੈ ਸੇਵਾਦਾਰਾਂ ਬਾਰੇ ਕਿ ਇਹ ਜੋ ਸੇਵਾਦਾਰ ਖੜ੍ਹੇ ਨੇ, ਜਿਨ੍ਹਾਂ ਨੇ ਨੀਲੇ ਚੋਲੇ ਪਾਏ ਹੈ, ਕੇਸਰੀ ਦਸਤਾਰਾਂ ਸਜਾਈਆਂ ਹੈ, ਗਲ 'ਚ ਸ਼ਨਾਖਤੀ ਕਾਰਡ ਪਾਇਆ ਹੈ, ਇਹ ਰਾਈਟ ਪਰਸਨ ਨੇ, ਇਹਨਾਂ ਪਾਸੋਂ ਅਸੀਂ ਹਰ ਤਰ੍ਹਾਂ ਦੀ ਜਾਣਕਾਰੀ ਲੈ ਸਕਦੇ ਹਾਂ। ਔਰ ਦੂਜੇ ਪਾਸੇ ਇਹਨਾਂ ਮੁਲਾਜ਼ਮਾਂ, ਇਹਨਾਂ ਸੇਵਾਦਾਰਾਂ, ਇਹਨਾਂ ਅਧਿਕਾਰੀਆਂ ਦੇ ਲਈ ਵੀ ਜਿਹੜਾ ਡਿਸਿਪਲਿਨ ਪੱਖੋਂ, ਅਨੁਸ਼ਾਸਨ ਪੱਖੋਂ ਇਹ ਇੱਕ ਵਧੀਆ ਉਪਰਾਲਾ ਹੈ, ਤਾਂ ਜੋ ਅਧਿਕਾਰੀ ਜਾਂ ਮੁਲਾਜ਼ਮ ਵੀ ਜਿਹੜਾ ਉਹ ਜਾਬਤੇ 'ਚ ਰਹਿ ਕੇ ਗੁਰੂ ਘਰ ਦੀ ਸੇਵਾ ਦੀ ਜਿਹੜੀ ਆਪਣੀ ਡਿਊਟੀ ਹੈ ਉਹ ਨਿਭਾ ਸਕਣ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.